ਤੇ ਅੱਜ ਆਪਾਂ ਸਪੈਸ਼ਲ ਆਏ ਸੀ ਬਈ 100 ਕਿਲੋਮੀਟਰ ਤੋਂ ਇਹ ਸਪੈਸ਼ਲ ਧੂਰੀ ਰੀਮਾਡਲਿੰਗ ਦਾ ਕੰਮ ਕਵਰ ਕਰਨ ਨੂੰ। ਤੇ ਅਨਾਉਂਸਮੈਂਟ ਸਪੀਕਰ ਲੱਗ ਗਿਆ ਤੇ ਇਸ ਸਾਈਡ ਵੀ ਅਨਾਉਂਸਮੈਂਟ ਸਪੀਕਰ ਲੱਗ ਗਿਆ। ਤੇ ਉਹ ਦੋ ਤੇ ਤਿੰਨ ਪਲੇਟਫਾਰਮ ਆ ਤੇ ਬਿਲਡਿੰਗ ਤੇ ਇੱਕ ਪਲੇਟਫਾਰਮ ਆ ਤੇ ਉਹ ਮਸ਼ੀਨ ਬਾਕੀ ਕਰ ਰਹੀ ਹੈ ਕੰਮ, ਲੇਬਰ ਵੀ ਬੜੀ ਤੇਜ਼ੀ ਨਾਲ। ਤੇ ਇਸ ਟਾਈਮ ਆਪਾਂ ਹੈਗਾ ਧੂਰੀ ਜੰਕਸ਼ਨ ਤੇ। ਤੇ ਇਹ ਬਣਨ ਲੱਗ ਰਿਹਾ 4 ਤੇ 5 ਪਲੇਟਫਾਰਮ ਨਵਾਂ, ਬਿਲਕੁਲ ਇੱਕ ਪਲੇਟਫਾਰਮ ਵੀ ਨਵਾਂ ਬਣ। ਤੇ ਇਸ ਸਾਈਡ ਸ਼ੈੱਡ ਪੈ ਗਏ ਨੇ ਪ੍ਰੋਪਰ, ਤੇਜ਼ੀ ਨਾਲ ਪੱਖੇ ਲੱਗ ਰਹੇ ਨੇ। ਉਹ ਨਵਾਂ ਸ਼ੈੱਡ ਪੈ ਗਿਆ ਜੀ ਬਿਲਕੁਲ। ਉੱਪਰ ਦੇਖ ਸਕਦੇ ਤੁਸੀਂ 4 ਤੇ 5 ਪਲੇਟਫਾਰਮ ਤੇ ਬੜਾ ਤੇਜ਼ੀ ਨਾਲ ਕੰਮ ਚੱਲ ਰਿਹਾ, ਬਾਕੀ ਜਿਹੜਾ ਵੀ ਰਹਿ ਗਿਆ ਬਾਕੀ ਕੰਮ। ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਈਏ ਧੂਰੀ ਜੰਕਸ਼ਨ। ਅੱਜ ਹੈਗੀ ਹੈ 3 ਫਰਵਰੀ 2026 ਦੀ ਨਵੀਂ ਅਪਡੇਟ ਦੇ ਰਹੇ ਹਾਂ ਧੂਰੀ ਜੰਕਸ਼ਨ ਦੀ। ਰੀਮਾਡਲਿੰਗ ਦਾ ਕੰਮ ਚੱਲ ਰਿਹਾ ਜਿਹੜਾ, 4 ਤੇ 5 ਪਲੇਟਫਾਰਮ ਬਿਲਕੁਲ ਤਿਆਰ ਹੋ ਗਿਆ ਆ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸ਼ੈੱਡ ਵੀ ਪੈਣੇ ਸ਼ੁਰੂ ਹੋ ਗਏ ਨੇ। ਤੇ ਇਸ ਟਾਈਮ ਤਾਂ ਚੱਲ ਰਿਹਾ ਕੰਮ ਕੰਸਟਰਕਸ਼ਨ ਦਾ, ਰੀਮਾਡਲਿੰਗ ਦਾ। ਇਸ ਕਰਕੇ ਧੂਰੀ ਜੰਕਸ਼ਨ ਤੇ ਟ੍ਰੇਨਾਂ ਰੱਦ ਕੀਤੀ ਗਈਆਂ ਨੇ, ਜਿਨ੍ਹਾਂ ਵਿੱਚ ਗੱਡੀ ਨੰਬਰ 1407, 1408 ਦਿੱਲੀ ਫਾਜ਼ਿਲਕਾ ਇੰਟਰਸਿਟੀ, ਉਸ ਨੂੰ ਵੀ ਰੱਦ ਕੀਤਾ ਗਿਆ ਪਿਛਲੇ ਦਿਨਾਂ 'ਚ ਹੀ। 10 ਦਿਨਾਂ ਰੱਦ ਰਹੂਗੀ। 6 ਫਰਵਰੀ ਤੋਂ ਬਾਅਦ ਇੱਥੇ ਟ੍ਰੇਨਾਂ ਸ਼ੁਰੂ ਹੋ ਜਾਣਗੀਆਂ ਚੱਲਣੀਆਂ।
ਕੀ ਰੇਲਵੇ ਦੇ ਅਧਿਕਾਰੀ ਕਹਿ ਰਹੇ ਨੇ 6 ਫਰਵਰੀ ਤੋਂ ਬਾਅਦ ਸ਼ਡਿਊਲ ਆਊਗਾ ਵੀ ਗੱਡੀਆਂ ਚੱਲ ਸਕਦੀਆਂ ਨੇ ਜਾਂ ਫਿਰ ਰੇਲਵੇ ਹੋਰ ਵੀ ਰੱਦ ਕਰ ਸਕਦੀ ਹੈ। ਡਾਈਵਰਟਰ ਟ੍ਰੇਨਾਂ 6-7 ਫਰਵਰੀ ਨੂੰ ਚੱਲਣ ਦੀ ਸੰਭਾਵਨਾ, ਜਿਨ੍ਹਾਂ ਵਿੱਚ ਸਰਬੱਤ ਦਾ ਭਲਾ ਅਤੇ ਹਜ਼ੂਰ ਸਾਹਿਬ ਨਾਂਦੇੜ ਅਤੇ ਇਹ ਗੱਡੀਆਂ ਸ਼ਾਇਦ ਚੱਲ ਸਕਦੀਆਂ ਨੇ। ਸਰਬੱਤ ਦਾ ਭਲਾ ਕਿਉਂਕਿ ਇੰਪੋਰਟੈਂਟ ਗੱਡੀ ਹੈ, ਸਰਬੱਤ ਦਾ ਭਲਾ ਚਲਾ ਸਕਦੇ ਨੇ ਇਸ ਟਰੈਕ 'ਤੇ, ਅਤੇ ਹਜ਼ੂਰ ਸਾਹਿਬ ਨਾਂਦੇੜ ਨੂੰ 11 ਫਰਵਰੀ ਤੋਂ ਬਾਅਦ ਚੱਲ ਸਕਦੀਆਂ ਨੇ।
ਤੇ ਆਹ ਨਵਾਂ ਬੋਰਡ ਲੱਗ ਗਿਆ ਸਾਹਮਣੇ, ਤੁਸੀਂ ਦੇਖ ਸਕਦੇ ਹੋ, ਬੜਾ ਹੈਰੀਟੇਜ ਵਿਊ ਦੇ ਰਿਹਾ। ਤੇ ਨਵਾਂ ਬਣ ਗਿਆ ਪਲੇਟਫਾਰਮ 4 ਤੇ 5 ਬਿਲਕੁਲ ਪ੍ਰੋਪਰ। ਤੇ 2 ਤੇ 3 ਪਲੇਟਫਾਰਮ ਤੇ ਪੱਥਰ ਪੈ ਚੁੱਕੇ ਨੇ ਤੇ ਇੱਕ
ਤੇ ਬਈ ਤੁਹਾਨੂੰ ਬਾਕੀ ਇਸ ਪਲੇਟਫਾਰਮ ਦਾ ਪਤਾ ਹੀ ਹੋਣਾ, 2 ਤੇ 3 ਪਲੇਟਫਾਰਮ ਦਾ ਕਿੰਨੀ ਹਾਲਾਤ ਮਾੜੇ ਸੀ। ਸਾਰਾ ਇਸ ਨੂੰ ਤੋੜ ਕੇ ਨਵਾਂ ਬਣਾਇਆ ਗਿਆ, ਕੰਕਰੀਟ ਬਾਜਰੀ ਪੈ ਗਈ ਹੈ ਪੂਰੀ।
2 ਤੇ 3 ਪਲੇਟਫਾਰਮ ਤੇ ਪੱਥਰ ਪੈ ਚੁੱਕੇ ਨੇ ਤੇ ਇੱਕ ਪਲੇਟਫਾਰਮ ਵੀ ਨਵਾਂ ਬਣ ਗਿਆ ਤੇ ਟਰੈਕ ਪੈ ਗਿਆ ਇੱਕ ਨਵਾਂ, ਤੋੜ ਕੇ ਬਣਾਇਆ ਇੱਕ ਪਲੇਟਫਾਰਮ ਨੂੰ, ਬਿਲਡਿੰਗ ਸਾਈਡ ਵਾਲਾ ਇੱਕ ਪਲੇਟਫਾਰਮ ਤੇ ਆਹ 4 ਤੇ 5 ਪਲੇਟਫਾਰਮ ਉਸ ਸਾਈਡ। ਤੇ ਬਈ ਆਪਾਂ ਸਪੈਸ਼ਲ ਆਇਆ ਕਵਰ ਕਰਨ ਨੂੰ 100 ਕਿਲੋਮੀਟਰ ਤੋਂ ਤੇ ਸਪੈਸ਼ਲ ਬੱਸਾਂ 'ਚ ਹੀ ਆਏ ਹਾਂ, ਕਿਉਂਕਿ ਟ੍ਰੇਨਾਂ ਤਾਂ ਸਾਰੀਆਂ ਰੱਦ ਨੇ ਲਗਭਗ। ਉਧਮਪੁਰ ਵਾਲੀ ਚੱਲ ਰਹੀ ਹੈ ਅੱਜ 3 ਫਰਵਰੀ ਨੂੰ, ਉਧਮਪੁਰ ਵੀਕਲੀ ਸੁਪਰ ਫਾਸਟ। ਬਾਕੀ ਸਾਰੀਆਂ ਟ੍ਰੇਨਾਂ ਰੱਦ ਨੇ।
ਤੇ ਆਹ ਸੀ ਬਈ ਨਵੀਂ ਅਪਡੇਟ। ਹੁਣ ਆਪਾਂ ਚੱਲਦੇ ਹਾਂ ਕਿਉਂਕਿ ਟਾਈਮ ਬਹੁਤ ਹੋ ਗਿਆ ਤੇ ਸ਼ਾਮ ਦੇ ਲਗਭਗ 3 ਵੱਜ ਗਏ ਨੇ, 2:45, ਤੇ ਆਪਾਂ ਨੇ ਵੀ ਫਿਰ ਜਾਣਾ। ਤੇ ਉਹ ਤੁਸੀਂ ਦੇਖ ਸਕਦੇ ਹੋ 4 ਤੇ 5 ਪਲੇਟਫਾਰਮ, 4 ਤੇ 5 ਪਲੇਟਫਾਰਮ ਤੇ ਬੜਾ ਤੇਜ਼ੀ ਨਾਲ ਕੰਮ ਚੱਲ ਰਿਹਾ। ਬਾਕੀ ਜਿਹੜਾ ਵੀ ਰਹਿ ਗਿਆ ਬਾਕੀ ਕੰਮ ਤੇ ਲਗਭਗ ਕੰਪਲੀਟ ਹੀ ਹੋ ਗਿਆ। ਤੇ ਟਰੈਕ ਤਾਂ ਪੈ ਗਿਆ ਨਵਾਂ, ਸਾਰਾ ਤੋੜ ਕੇ ਬਣਾਏ ਗਏ ਨੇ ਟਰੈਕ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਕਿਵੇਂ ਚੱਲ ਰਿਹਾ ਕੰਮ। ਤੇ ਆਹ ਪੱਥਰ ਤਾਂ ਪੈ ਗਿਆ ਪ੍ਰੋਪਰ 2 ਤੇ 3 ਪਲੇਟਫਾਰਮ ਤੇ। ਦਰਖਤ ਵੈਸੇ ਉਹ ਵਧੀਆ ਰੱਖੇ ਗਏ ਨੇ, ਉਹ ਵੀ ਦਰਖਤ ਨਾਲ ਤੋੜੇ ਗਏ। ਉਹ ਪਲੇਟਫਾਰਮ ਬਣ ਰਿਹਾ, ਤੋੜ ਕੇ ਸਾਰਾ ਬਣਾਇਆ ਗਿਆ ਨਵਾਂ। ਤੇ ਉਹ ਤਾਂ ਬਿਲਕੁਲ ਨਵਾਂ ਬਣ ਗਿਆ ਤੇ ਇਹਦੀ ਰੈਨੋਵੇਸ਼ਨ ਹੋਈ ਹੈ ਤੇ ਉਹ ਨਵਾਂ ਬਣ ਰਿਹਾ। 4 ਤੇ 5 ਪਲੇਟਫਾਰਮ ਬਿਲਕੁਲ ਨਵਾਂ ਬਈ, ਦੇਖ ਸਕਦੇ ਹੋ। ਨਵੀਂ ਅਪਡੇਟ ਦੇ ਰਿਹਾ ਤੁਹਾਨੂੰ ਰੀਮਾਡਲਿੰਗ ਦੀ। ਇਸ ਕਰਕੇ ਧੂਰੀ ਰੇਲਵੇ ਸਟੇਸ਼ਨ ਤੇ ਸਾਰੀਆਂ ਟ੍ਰੇਨਾਂ ਰੱਦ ਨੇ, ਲਗਭਗ ਸਾਰੀਆਂ ਟ੍ਰੇਨਾਂ ਰੱਦ ਨੇ, ਕਿਉਂਕਿ ਪਲੇਟਫਾਰਮ ਬਣਨ ਲੱਗ ਰਹੇ ਨੇ, ਟਰੈਕ ਨਵਾਂ ਪੈ ਰਿਹਾ। ਇਹ ਵੀ ਸ਼ਾਇਦ ਨਵਾਂ ਟਰੈਕ ਪਿਆ ਬਾਜਰੀ। ਤੇ ਹੁਣ ਤੁਹਾਨੂੰ 4 ਤੇ 5 ਪਲੇਟਫਾਰਮ ਦਿਖਾਉਂਦੇ ਆ ਨਵਾਂ। ਤੇ ਸਾਹਮਣੇ ਤਿਰੰਗਾ ਝੂਲਦਾ ਹੋਇਆ। 4 ਤੇ 5 ਪਲੇਟਫਾਰਮ, ਸ਼ੈੱਡ ਵੀ ਪ੍ਰੋਪਰ ਪੈ ਗਏ ਨੇ ਸਾਈਡ ਤਾਂ। ਤੇ ਅਨਾਉਂਸਮੈਂਟ ਸਪੀਕਰ ਲੱਗ ਗਿਆ ਤੇ ਇਸ ਸਾਈਡ ਵੀ ਅਨਾਉਂਸਮੈਂਟ ਸਪੀਕਰ ਲੱਗ ਗਿਆ। ਤੇ ਉਹ 2 ਤੇ 3 ਪਲੇਟਫਾਰਮ ਆ ਤੇ ਬਿਲਡਿੰਗ ਤੇ ਇੱਕ ਪਲੇਟਫਾਰਮ ਆ। ਤੇ ਉਹ ਮਸ਼ੀਨ ਬਾਕੀ ਕਰ ਰਹੀ ਹੈ ਕੰਮ, ਲੇਬਰ ਵੀ ਬੜੀ ਤੇਜ਼ੀ ਨਾਲ ਲੱਗ ਰਹੀ ਹੈ। ਕੋਚ ਪੱਥਰ ਪੁੱਥਰ ਪੈ ਗਿਆ ਪ੍ਰੋਪਰ, ਇਸ ਕਰਕੇ ਗੱਡੀਆਂ ਰੱਦ ਸੀ ਇਸ ਰਸਤੇ। ਤੇ ਅਨਾਉਂਸਮੈਂਟ ਸਪੀਕਰ ਪ੍ਰੋਪਰ ਲੱਗ ਗਏ ਨੇ ਤੇ ਸ਼ੈੱਡ ਵੀ ਪੈ ਗਏ ਨੇ। ਜਿਵੇਂ ਇੱਕ ਸਾਈਡ ਸ਼ੈੱਡ ਪੈ ਗਿਆ ਪ੍ਰੋਪਰ। ਉਸ ਸਾਈਡ ਇੱਕ ਪਲੇਟਫਾਰਮ ਰਹਿ ਜਾਂਦਾ ਬਿਲਡਿੰਗ ਸਾਈਡ ਹੈ ਨਵਾਂ। ਤੇ ਆ ਦੋ ਤਿੰਨ ਪਲੇਟਫਾਰਮ ਬਣ ਗਿਆ ਇਹ ਵੀ। ਤੇ ਇਹ ਤਾਂ ਬਿਲਕੁਲ ਨਵਾਂ ਹੀ ਬਣਿਆ ਬਈ, ਬਿਲਕੁਲ ਨਵਾਂ ਹੈ ਪਲੇਟਫਾਰਮ।
ਅਨਾਉਂਸਮੈਂਟ ਸਪੀਕਰ। ਤੇ ਇਸ ਸਾਈਡ ਸ਼ੈੱਡ ਪੈ ਗਏ ਨੇ ਪ੍ਰੋਪਰ। ਤੇ ਹੁਣ ਫੁੱਟ ਓਵਰ ਕ੍ਰਾਸ ਕਰਤੇ ਤੁਹਾਨੂੰ ਦਿਖਾਉਂਦੇ ਅੱਗੇ। ਇੱਧਰ ਜਾਖਲ ਸਾਈਡ ਤੇ ਪਟਿਆਲਾ ਸਾਈਡ ਵੀ ਪੈ ਰਿਹਾ ਟਰੈਕ, ਕੰਮ ਚੱਲ ਰਿਹਾ ਬੜੀ ਤੇਜ਼ੀ ਨਾਲ, ਪੱਖੇ ਲੱਗ ਰਹੇ ਨੇ। ਤੇ ਆਹ ਪੁਰਾਣਾ ਸੀ ਜਿਹੜਾ, ਤੇ ਆਹ ਦੇਖੋ ਨਵਾਂ ਸ਼ੈੱਡ ਪੈ ਗਿਆ ਜੀ ਬਿਲਕੁਲ। ਉੱਪਰ ਦੇਖ ਸਕਦੇ ਤੁਸੀਂ ਸ਼ੈੱਡ ਬਿਲਕੁਲ ਨਵਾਂ। ਇਹ ਸਾਰਾ ਜੰਕਸ਼ਨ ਹੀ ਨਵਾਂ ਬਣਾਇਆ ਤੋੜ ਕੇ, ਇਸ ਕਰਕੇ ਗੱਡੀਆਂ ਰੱਦ ਕੀਤੀ ਗਈ ਸੀ ਰੇਲਵੇ ਦੁਆਰਾ, ਕਿਉਂਕਿ ਇੰਪੋਰਟੈਂਟ ਜੰਕਸ਼ਨ ਤੇ ਐਵੇਂ ਹੀ ਰੱਦ ਹੁੰਦੀਆਂ ਗੱਡੀਆਂ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਫੁੱਟ ਓਵਰ ਪਹਿਲਾਂ 2 ਤੇ 3 ਪਲੇਟਫਾਰਮ ਤੱਕ ਹੀ ਸੀ, ਤੇ ਉਹਨੂੰ ਇਸ ਨੂੰ ਇੱਥੇ ਤੱਕ ਕਰਤਿਆ। ਪਹਿਲਾਂ ਮੈਂ ਆਇਆ ਸੀ ਉਸ 2 ਤੇ 3 ਪਲੇਟਫਾਰਮ ਤੱਕ ਹੀ ਸੀ ਫੁੱਟ ਓਵਰ ਬ੍ਰਿਜ, ਹੁਣ ਇਸ ਨੂੰ 4 ਤੇ 5 ਬਣਾ ਦਿੱਤਾ। 4 ਤੇ 5 ਤੇ ਆ ਗਿਆ ਇਹ। ਆਹ ਨਵਾਂ ਪੈ ਗਿਆ ਦੇਖ ਵੱਟਾ, ਤੇ ਟੁਕੜੀਆਂ ਨਵੀਆਂ ਲੱਗੀਆਂ ਨੇ ਇਸ ਵਿੱਚ। ਤੇ ਆਹ ਨਵਾਂ ਫੁੱਟ ਓਵਰ ਬ੍ਰਿਜ ਬਣਿਆ 4 ਤੇ 5 ਪਲੇਟਫਾਰਮ ਤੇ ਜਾਣ ਨੂੰ। ਤੇ ਲਿਫਟਾਂ ਵੀ ਲੱਗਣੀਆਂ ਸ਼ਾਇਦ, ਲਿਫਟਾਂ। ਤੇ ਇਸ ਸਾਈਡ ਬਾਕੀ ਬਠਿੰਡਾ ਤੇ ਇੱਧਰ ਲੁਧਿਆਣਾ ਕਨੀ ਤਾਂ ਬਣ ਗਿਆ ਸਾਰਾ ਟਰੈਕ। ਇੱਧਰ ਜਾਖਲ ਸਾਈਡ ਪਟਿਆਲਾ ਕਨੀ ਕੰਮ ਚੱਲ ਰਿਹਾ, ਇੱਧਰ ਜ਼ਿਆਦਾ ਪਿਆ ਕੰਮ ਜਾਖਲ ਤੇ ਆਊਟਰ ਦਾ ਕੰਮ, ਜਾਖਲ ਤੇ ਪਟਿਆਲਾ ਸਾਈਡ ਵਾਲਾ। ਪੰਜ ਸਪੈਸ਼ਲ ਆਏ ਸੀ ਵੀ 100 ਕਿਲੋਮੀਟਰ ਤੋਂ ਚੱਲ ਕੇ ਸਪੈਸ਼ਲ ਬੱਸਾਂ 'ਤੇ ਆਏ ਆ, ਕਿਉਂਕਿ ਗੱਡੀਆਂ ਸਾਰੀ ਰੱਦ ਨੇ। ਇੱਕ ਹੀ ਗੱਡੀ ਚੱਲ ਰਹੀ ਹੈ ਉਦੈਪੁਰ ਜਾਖਲ ਸਾਈਡ ਤੋਂ, ਤੇ ਉਹ ਵੀ ਅੱਜ ਲੇਟ ਹੀ ਹੈ ਲਗਭਗ 2 ਘੰਟੇ। ਤੇ ਆਹ ਫੁੱਟ ਓਵਰ ਤੋਂ ਪਿੱਛੇ ਇੱਥੇ ਵੀ ਪੱਥਰ ਪੈਣ ਲੱਗ ਰਿਹਾ ਨਵਾਂ। ਤੇ ਆਹ ਟਰੈਕ ਨਵਾਂ ਬਣਿਆ। ਵੱਟਾ ਦੇਖੋ ਕਿੰਨਾ ਤੇਜ਼ ਪੈਣ ਲੱਗ ਰਿਹਾ। ਇਸ ਸਾਈਡ ਵਾਲਾ ਜ਼ਿਆਦਾ ਪਿਆ ਕੰਮ, ਜਾਖਲ ਤੇ ਪਟਿਆਲਾ ਸਾਈਡ ਜ਼ਿਆਦਾ ਕੰਮ ਇਹਦੇ ਚੱਲ ਰਿਹਾ ਕੰਮ। ਇਹ ਮਸ਼ੀਨ ਐ ਕਰਦੀ ਹੈ ਵੀ ਪੱਥਰ ਪਾਉਂਦੀ ਆ ਬਾਜਰੀ ਤੋਂ ਇਸ ਸਾਈਡ ਆ ਪੈਂਪ ਰਾਹੀਂ ਜਾਂਦਾ ਪਾਣੀ। ਤੇ ਉਹ ਪਲੇਟਫਾਰਮ ਬਣੂਗਾ ਜਿਹੜਾ ਨਵਾਂ, 2 ਤੇ 3 ਪਲੇਟਫਾਰਮ। ਬਾਕੀ ਇਹ ਸੀ ਅੱਜ ਦੀ ਅਪਡੇਟ। ਇੱਕ ਪਲੇਟਫਾਰਮ ਕਰਕੇ ਫਾਜ਼ਿਲਕਾ ਇੰਟਰਸਿਟੀ ਸੁਪਰਫਾਸਟ ਫਾਜ਼ਿਲਕਾ ਪੁਰਾਣੀ ਦਿੱਲੀ ਬਠਿੰਡਾ ਦੇ ਰਸਤੇ, ਉਸ ਨੂੰ ਵੀ ਰੱਦ ਕੀਤਾ ਗਿਆ ਪਿਛਲੇ 6 ਦਿਨਾਂ ਤੋਂ, 10 ਦਿਨਾਂ ਰੱਦ ਰਹੂਗੀ ਉਹ ਗੱਡੀ। 6 ਫਰਵਰੀ ਤੋਂ ਬਾਅਦ ਇੱਥੇ ਗੱਡੀਆਂ ਸ਼ੁਰੂ ਹੋ ਜਾਣਗੀਆਂ ਚੱਲਣੀਆਂ ਇਸ ਜੰਕਸ਼ਨ 'ਤੇ। ਤੇ ਆਹ ਸਾਰਾ ਨਵਾਂ ਬਣ ਰਿਹਾ ਜੰਕਸ਼ਨ ਰੀਮੋਡਲਿੰਗ, ਨਾਨ ਇੰਟਰਲੋਕਿੰਗ ਕੰਮ ਚੱਲ ਰਿਹਾ ਸੀ, ਇਸ ਕਰਕੇ ਸ਼੍ਰੀ ਗੰਗਾਨਗਰ ਹਜੂਰ ਸਾਹਿਬ ਨਾਂਦੇੜ ਵਾਲੀਆਂ ਗੱਡੀਆਂ ਵੀ ਇਸ ਰਸਤੇ ਨਹੀਂ ਆ ਰਹੀਆਂ। 12485, 86, 12439।
ਤੇ ਉਸ ਨੂੰ ਮਾਨਸਾ ਬਠਿੰਡਾ ਰਸਤੇ ਕੀਤਾ ਗਿਆ ਸੀ। LED display ਲੱਗ ਗਿਆ ਤੇ ਪ੍ਰੋਪਰ ਸਪੀਕਰ, ਅਨਾਉਂਸਮੈਂਟ ਸਪੀਕਰ ਬੜਾ ਸੋਹਣਾ ਬਣਾ। ਤੇ ਆਹ ਦੇਖ ਸਕਦੇ ਹੋ 4 ਤੇ 5 ਪਲੇਟਫਾਰਮ, ਲੇਬਰ ਬੜੀ ਤੇਜ਼ੀ ਨਾਲ ਲੱਗ ਰਹੀ ਹੈ 4 ਤੇ platform. Main entrance blue colour ਚ ਸਾਈਨ ਬੋਰਡ, ਤੇ ਇੱਧਰ ਬਾਜ਼ਾਰ ਨੂੰ ਜਾਂਦਾ, ਬੱਸ ਅੱਡੇ ਨੂੰ ਰੋਡ। ਤੇ ਇਸ ਸਾਈਡ ਆਰਕੀਟੈਕਚਰ ਆ ਸਾਰਾ। ਇਹ ਨਵੀਂ ਅਪਡੇਟ ਦੇਵਾਂਗੇ। ਅੱਜ ਹੈਗੀ 3 ਫਰਵਰੀ 2026। ਤੇ ਇਸ ਸਾਈਡ ਵੇਟਿੰਗ ਹਾਲ ਆ ਤੇ ਸਾਰਾ ਵੇਟਿੰਗ ਹਾਲ ਆ ਧੂਰੀ ਰੇਲਵੇ ਸਟੇਸ਼ਨ ਦਾ ਨਵਾਂ। ਤੇ ਇਸ ਸਾਈਡ ਟਿਕਟ ਕਾਊਂਟਰ ਆ। ਟਿਕਟ ਕਾਊਂਟਰ ਸਾਰੇ ਬੰਦ ਨੇ ਫਿਲਹਾਲ। ਇਹ ਸਾਰੇ ਟਿਕਟ ਕਾਊਂਟਰ ਨੇ। ਤੇ ਇਸ ਸਾਈਡ ਡਿਜੀਟਲ ਡਿਸਪਲੇ ਲੱਗਿਆ ਹੋਇਆ। ਓਹੋ। ਤੇ ਹੁਣ ਨਵੀਂ ਅਪਡੇਟ, ਇਹ ਟਰੈਕ ਸਾਰਾ ਨਵਾਂ ਬਣਾਇਆ ਗਿਆ ਇੱਕ ਪਲੇਟਫਾਰਮ ਨੂੰ ਤੋੜ ਕੇ। ਇਸ ਕਰਕੇ ਗੱਡੀ ਨੰਬਰ 1407, 1408 ਰੱਦ ਕੀਤੀ ਗਈ ਹੈ। ਤੇ ਸਾਰਾ ਕੰਮ ਚੱਲ ਰਿਹਾ ਰੀਮੋਡਲਿੰਗ ਦਾ। ਪਲੇਟਫਾਰਮ ਵੀ ਨਵਾਂ ਬਣ ਗਿਆ, ਦੋ ਪਲੇਟਫਾਰਮ ਤੇ ਚਾਰ ਪਲੇਟਫਾਰਮ ਨਵਾਂ ਬਣ ਗਿਆ। ਇਸ ਕਰਕੇ ਬਈ ਗੱਡੀਆਂ ਰੱਦ ਕੀਤੀਆਂ ਗਈਆਂ ਨੇ। ਆਹ ਸਾਰਾ ਟਰੈਕ ਨਵਾਂ ਬਣਿਆ, ਇੱਕ ਪਲੇਟਫਾਰਮ। ਤੇ ਉਸ ਸਾਈਡ ਤੁਹਾਨੂੰ ਦਿਖਾਉਂਦੇ ਹਾਂ, ਇਹ ਵੀ ਨਵਾਂ ਬਣ ਗਿਆ ਪਲੇਟਫਾਰਮ। ਕੰਸਟਰਕਸ਼ਨ ਚੱਲ ਰਿਹਾ ਫਿਲਹਾਲ। ਤੇ ਆਹ ਵੀ ਪਲੇਟਫਾਰਮ ਨਵਾਂ ਬਣਾਇਆ। ਤੁਹਾਨੂੰ ਦੇ ਰਿਹਾ ਰੀਮੋਡਲਿੰਗ ਦੀ ਅਪਡੇਟ ਧੂਰੀ ਜੰਕਸ਼ਨ ਤੇ। ਤੇ ਆਹ ਪਲੇਟਫਾਰਮ ਨਵਾਂ ਬਣ ਗਿਆ। ਤੇ ਅੱਜ ਆਪਾਂ ਸਪੈਸ਼ਲ ਆਏ ਸੀ ਬਈ 100 ਕਿਲੋਮੀਟਰ ਤੋਂ ਇਹ ਸਪੈਸ਼ਲ ਧੂਰੀ ਰੀਮੋਡਲਿੰਗ ਦਾ ਕੰਮ ਕਵਰ ਕਰਨ ਨੂੰ। ਤੇ ਆਹ ਪਲੇਟਫਾਰਮ ਬਿਲਕੁਲ ਤਿਆਰ ਹੋ ਗਿਆ ਨਵਾਂ, ਤੇ ਇਹਨੂੰ ਤੋੜ ਕੇ ਸਾਰਾ ਬਣਾਇਆ ਗਿਆ ਨਵਾਂ। ਤੇ ਉਹ ਤਾਂ ਬਿਲਕੁਲ ਨਵਾਂ ਬਣ ਗਿਆ ਤੇ ਇਹਦੀ ਰੈਨੋਵੇਸ਼ਨ ਹੋਈ ਹੈ।
ਤੇ ਉਹ ਨਵਾਂ ਬਣ ਰਿਹਾ 4 ਤੇ 5 ਪਲੇਟਫਾਰਮ ਬਿਲਕੁਲ ਨਵਾਂ ਬਈ, ਦੇਖ ਸਕਦੇ ਹੋ। ਨਵੀਂ ਅਪਡੇਟ ਦੇ ਰਿਹਾ ਤੁਹਾਨੂੰ ਰੀਮਾਡਲਿੰਗ ਦੀ। ਇਸ ਕਰਕੇ ਧੂਰੀ ਰੇਲਵੇ ਸਟੇਸ਼ਨ ਤੇ ਸਾਰੀਆਂ ਟ੍ਰੇਨਾਂ ਰੱਦ ਨੇ, ਲਗਭਗ ਸਾਰੀਆਂ ਟ੍ਰੇਨਾਂ ਰੱਦ ਨੇ, ਕਿਉਂਕਿ ਪਲੇਟਫਾਰਮ ਬਣਨ ਲੱਗ ਰਹੇ ਨੇ, ਟਰੈਕ ਨਵਾਂ ਪੈ ਰਿਹਾ। ਇਹ ਵੀ ਸ਼ਾਇਦ ਨਵਾਂ ਟਰੈਕ ਪਿਆ ਬਾਜਰੀ। ਤੇ ਹੁਣ ਤੁਹਾਨੂੰ 4 ਤੇ 5 ਪਲੇਟਫਾਰਮ ਦਿਖਾਉਂਦੇ ਆ ਨਵਾਂ, ਤੇ ਸਾਹਮਣੇ ਤਿਰੰਗਾ ਝੂਲਦਾ ਹੋਇਆ।